ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਹੈ? ਤੇ ਆਪਣੀਆਂ ਵੀਡੀਓ ਹੁਣ ਆਪਣੇ ਘਰ ਤੋਂ ਫੇਰ ਆਉਣੀਆਂ ਸ਼ੁਰੂ ਹੋ ਗਈਆਂ, ਠੀਕ ਹੈ ਜੀ। ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਕਿਉਂਕਿ ਇਹ ਵੀਡੀਓ ਹੈ ਜਿਹੜੀ ਇਹ ਨਵੇਂ ਸਾਲ ਵਾਲੇ ਦਿਨ ਬਣ ਰਹੀ ਹੈ ਇੱਕ ਤਰੀਕ ਨੂੰ, ਪਰ ਤੁਹਾਡੇ ਕੋਲੇ ਦੋ ਤਰੀਕ ਨੂੰ ਆਊਗੀ। ਲਓ ਜੀ, ਨਵੇਂ ਸਾਲ ਤੇ ਆਪਾਂ ਬਣਾ ਰਹੇ ਹਾਂ ਕੁਛ ਮਿੱਠਾ। ਤੇ ਮਿੱਠੇ ਦੇ ਵਿੱਚ ਮੈਨੂੰ ਮਿੱਠੇ ਚਾਵਲ ਬਹੁਤ ਪਸੰਦ ਹੈ, ਇਸ ਕਰਕੇ ਆਪਾਂ ਬਣਾ ਰਹੇ ਹਾਂ ਮਿੱਠੇ ਚਾਵਲ। ਇਹਦੇ ਵਿੱਚ ਨਾ ਮੈਂ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਲਿਆ ਤੇ ਕਾਜੂ ਤੇ ਬਦਾਮ ਪਾਏ ਹੋਏ ਨੇ ਕੁੱਟ ਕੇ, ਦਰੜ ਫਰੜ ਜੇ ਕਰਕੇ ਪਾ ਲਏ ਨੇ। ਤੇ ਹੁਣ ਆਪਾਂ ਦੇਸੀ ਘਿਓ, ਅੱਗੇ ਤੁਹਾਨੂੰ ਰੈਸਪੀ ਵੈਸੇ ਦਿੱਤੀ ਹੋਈ ਹੈ, ਵੈਸੇ ਮੈਂ ਤਾਂ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਨ ਵਾਸਤੇ ਨਾਲ ਨਾਲ ਸ਼ੁਰੂ ਕਰ ਲਿਆ। ਇਹ ਚਾਵਲ ਆਪਣੇ ਇੱਧਰ ਭਿਉਂ ਕੇ ਰੱਖੇ ਪਏ ਨੇ। ਡੇਢ ਕੌਲੀ ਮੈਂ ਚਾਵਲਾਂ ਦੀ ਪਾਈ ਸੀ, ਤਿੰਨ ਕੌਲੀਆਂ ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ, ਦੋ ਤਿੰਨ ਵਾਰ ਧੋ ਕੇ ਉਸ ਤੋਂ ਬਾਅਦ ਮੈਂ ਤਿੰਨ ਕੌਲੀਆਂ ਇਹਦੇ ਵਿੱਚ ਪਾਣੀ ਦੀਆਂ ਪਾ ਕੇ ਇਹਨਾਂ ਨੂੰ ਭਿਉਂ ਕੇ ਰੱਖਤਾ। ਹੁਣ ਇਹ ਸਾਫ਼ ਨੇ, ਆਪਾਂ ਇਦਾਂ ਹੀ ਇਹਦੇ ਵਿੱਚ ਪਾ ਦਾਂਗੇ, ਕਿਉਂਕਿ ਮੈਂ ਪਹਿਲਾਂ ਹੀ ਵਾਸ਼ ਕਰ ਲਏ ਸੀਗੇ। ਤੇ ਆਪਾਂ ਫਿਰ ਸੰਦੀਪ ਨੂੰ ਵੀ ਦੇ ਦਾਂਗੇ, ਨਵਾਂ ਸਾਲ ਹੈ, ਇਹ ਵੀ ਆਪਦੇ ਬੱਚਿਆਂ ਨੂੰ ਖਿਲਾ ਦੂਗੀ ਜਾ ਕੇ। ਇਸ ਕਰਕੇ ਮੈਂ ਥੋੜਾ ਜ਼ਿਆਦਾ ਹੀ ਚਾਵਲ ਪਾ ਲਏ। ਮੈਂ ਕੋਸ਼ਿਸ਼ ਹੁੰਦੀ ਹੈ ਮੇਰੀ ਕਿ ਮੈਂ ਚੀਜ਼ ਜ਼ਿਆਦਾ ਬਣਾ ਲਾਂ ਤੇ ਇਹ ਵੀ ਥੋੜੀ ਬਹੁਤੀ ਲੈ ਜੇ ਵਿਚਾਰੀ ਆਪਦੇ ਘਰ, ਸਾਰਾ ਦਿਨ ਇੱਥੇ ਕੰਮ ਕਰਦੀ ਆ, ਇਸ ਕਰਕੇ। ਤੇ ਅੱਜ ਆਪਾਂ ਡਾਕਟਰ ਤੋਂ ਟਾਈਮ ਲਿਆ ਹੋਇਆ, ਚਾਰ ਵਜੇ ਮੈਂ ਡਾਕਟਰ ਦੇ ਵੀ ਜਾਣਾ। ਤੇ ਸ਼ਾਪ ਦਾ ਤਾਂ ਅੱਜ ਇੱਕ ਤਰੀਕ ਨੂੰ ਤਾਂ ਸ਼ਾਪ ਮੈਨੂੰ ਲੱਗਦਾ ਆਪਣੀ ਨਹੀਂ ਖੁੱਲ ਰਹੀ, ਅੱਜ ਨਵਾਂ ਸਾਲ ਹੈ ਤੇ ਸ਼ਾਪ ਖੁੱਲ੍ਹਣੀ ਸੀ। ਠੰਡ ਵੀ ਬਹੁਤ ਜ਼ਿਆਦਾ ਹੈ ਤੇ ਐਕਚੁਅਲੀ ਜਿਹੜਾ ਆਪਣਾ ਸ਼ਾਪ ਖੋਲਦਾ ਹੁੰਦਾ ਨਾ ਬਾਈ, ਉਹ ਅੱਜ ਹੈ ਨਹੀਂ ਇੱਥੇ, ਉਹਨੂੰ ਪਤਾ ਨਹੀਂ ਸੀਗਾ ਵੀ ਅਸੀਂ ਆ ਗਏ। ਉਹ ਹੀ ਖੋਲਦਾ ਹੁੰਦਾ, ਸਾਡੇ ਤੋਂ ਤਾਂ ਖੁੱਲਦੀ ਨਹੀਂ, ਉਹ ਸ਼ਟਰ ਹੀ ਨਹੀਂ ਚੱਕਿਆ ਜਾਂਦਾ। ਇਹ ਐਵੇਂ ਕਿਸੇ ਨੂੰ ਕਹੀ ਜਾਈਏ ਉਹ ਚੰਗਾ ਜਿਹਾ ਨਹੀਂ ਲੱਗਦਾ ਵੀ ਤੂੰ ਖੋਲ੍ਹ ਦੇ ਭਾਈ, ਤੂੰ ਖੋਲ੍ਹ ਦੇ। ਲਓ ਜੀ, ਇਹਦੇ ਵਿੱਚ ਆਪਾਂ ਪਾ ਲਈਆਂ ਹੁਣ ਦਾਖਾਂ। ਚਾਵਲ ਆਪਣੇ ਇੱਧਰ ਤਿਆਰ ਹੈ, ਭਿਉਂ ਕੇ ਰੱਖੇ ਹੀ ਪਏ ਨੇ। ਸਭ ਤੋਂ ਸੌਖੇ ਮੈਨੂੰ ਮਿੱਠੇ ਚਾਵਲ ਬਣਾਉਣੇ ਲੱਗਦੇ ਨੇ, ਮਿੰਟੋ ਮਿੰਟ ਹੀ ਚਾਵਲ ਬਣਦੇ ਜਾਂਦੇ ਨੇ, ਕੁਛ ਨਹੀਂ ਕਰਨਾ, ਕੋਈ ਤੜਕਾ ਨਹੀਂ ਲਾਉਣਾ, ਫੜਕਾ ਨਹੀਂ ਲਾਉਣਾ, ਕੋਈ ਪਿਆਜ਼ ਨਹੀਂ ਕੱਟਣਾ, ਲਸਣ ਨਹੀਂ ਛਿੱਲਣਾ, ਅਦਰਕ ਨਹੀਂ ਕੱਟਣਾ, ਕੁਛ ਵੀ ਨਹੀਂ ਕਰਨਾ, ਸਿੰਪਲ ਜਿਹਾ ਹੀ ਕੰਮ ਹੈ। ਡਰਾਈ ਫਰੂਟ ਸਿੱਟੋ, ਹੈਗੇ ਆ ਤਾਂ, ਅਗਰ ਨਹੀਂ ਹੈਗੇ ਤਾਂ ਕੋਈ ਜ਼ਰੂਰੀ ਨਹੀਂ ਆ ਕਿ ਡਰਾਈ ਫਰੂਟ ਬਿਨਾਂ ਚਾਵਲ ਨਹੀਂ ਬਣਦੇ, ਫਿਰ ਵੀ ਬਣ ਜਾਂਦੇ ਨੇ। ਦੇਸੀ ਘਿਓ ਹੈਗਾ ਪਾ ਲਓ, ਨਹੀਂ ਤਾਂ ਥੋੜਾ ਜਿਹਾ ਦੂਜਾ ਪਾ ਲਓ, ਠੀਕ ਹੈ ਜੀ। ਹਰ ਚੀਜ਼ ਬਿਨਾਂ ਸਰ ਜਾਂਦਾ ਹੁੰਦਾ, ਐ ਨਹੀਂ ਹੁੰਦਾ ਕਿ ਇਹਦੇ ਬਿਨਾਂ ਤਾਂ ਸਾਡਾ ਸਰਦਾ ਹੀ ਨਹੀਂ ਆ ਹੁਣ।
ਲਓ ਜੀ, ਦਾਖਾਂ ਗਈਆਂ ਫੁੱਲ ਤੇ ਕਾਜੂ ਬਦਾਮਾਂ ਨੂੰ ਵੀ ਲੱਗ ਗਿਆ ਸੇਕ, ਤੇ ਹੁਣ ਆਪਾਂ ਪਾ ਦੇਣੀ ਆ ਇਹ ਚਾਵਲ ਵਿੱਚ। ਚਾਵਲਾਂ 'ਚ ਪੂਰਾ ਪਾਣੀ ਜਿੰਨਾ ਆਪਾਂ ਨੂੰ ਚਾਹੀਦਾ ਆਪਾਂ ਭਿਉਂ ਕੇ ਪਾ ਕੇ ਰੱਖ ਰੱਖਿਆ। ਲਓ ਜੀ, ਆਹ ਲਓ, ਇਹ ਤਾਂ ਜਮਾਂ ਹੀ ਸੌਖਾ ਕੰਮ ਹੈ ਮਿੱਠੇ ਚਾਵਲਾਂ ਦਾ। ਜੇ ਤਾਂ ਤੁਹਾਡੇ ਕੋਲ ਹੈਗੀ ਹੈ ਸ਼ੱਕਰ ਤਾਂ ਤੁਸੀਂ ਸ਼ੱਕਰ ਪਾ ਲਓ, ਨਹੀਂ ਹੈਗੀ ਤਾਂ ਚੀਨੀ ਪਾ ਲਓ, ਤਾਂ ਵੀ ਕੋਈ ਚੱਕਰ ਨਹੀਂ, ਜੋ ਵੀ ਅਵੇਲੇਬਲ ਹੈਗਾ ਉਹ ਪਾ ਲਓ। ਸੋ ਆਪਣੇ ਕੋਲ ਸ਼ੱਕਰ ਤਾਂ ਨਹੀਂ ਹੈਗੀ, ਚੀਨੀ ਵੀ ਨਹੀਂ ਹੈਗੀ। ਚੀਨੀ ਤਾਂ ਮੈਂ ਕੱਢ ਲੈਣੀ ਹੈ, ਚੀਨੀ ਹੈਗੀ ਹੈ। ਲਓ ਜੀ, ਬੀਬੀ ਦਾ ਘਿਓ ਹੈਗਾ ਜਿਹੜਾ ਆਪਾਂ ਸਾਂਭ ਲਈਏ। ਲੈ ਵੀ ਚੀਨੀ ਵੀ ਬਹੁਤ ਥੋੜੀ ਹੈ, ਚੰਗਾ ਹੋ ਗਿਆ, ਪਤਾ ਲੱਗ ਗਿਆ, ਲੈ ਆਵਾਂਗੇ। ਇਹ ਹੈਗਾ ਆਪਣਾ ਬੇਸਣ। ਤੁਸੀਂ ਹਰ ਬੰਦਾ ਆਪਣੇ ਹਿਸਾਬ ਦੇ ਨਾਲ ਕੁਕਿੰਗ ਕਰਦਾ ਹੈ, ਸੋ ਮੈਨੂੰ ਨਹੀਂ ਪਤਾ ਕਿਹੜੀਆਂ ਭੈਣਾਂ ਕਦੋਂ ਚੀਨੀ ਪਾਉਂਦੀਆਂ ਨੇ ਚਾਵਲਾਂ ਦੇ ਵਿੱਚ, ਪਰ ਮੈਂ ਚੀਨੀ ਹੈ ਜਿਹੜੀ ਉਹ ਜਲਦੀ ਪਾ ਦਿੰਦੀ ਆ, ਨਾਲ ਹੀ ਪਾ ਦਿੰਦੀ ਆ ਬਸ ਚਾਵਲਾਂ ਦੇ, ਤੇ ਬਣ ਕੇ ਰੈਡੀ ਹੋ ਜਾਣਗੇ ਇਹ। ਲਓ ਜੀ, ਆਹ ਪਾ ਤੀ ਆਪਾਂ ਇੱਕ ਕੌਲੀ, ਤੇ ਬਸ ਜਿੰਨੇ ਕੁ ਚਾਵਲ ਸੀ ਮੈਂ ਤਾਂ ਉਨੀ ਉਦੋਂ ਥੋੜੀ ਜਿਹੀ ਘੱਟ ਹੀ ਪਾਏ ਆ। ਚੀਨੀ ਆਪਣੀ ਹੁਣ ਇਹਦੇ ਚ ਕੱਢ ਲੈਣੇ ਆਪਾਂ। ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਆਪਣੇ ਘਰ 'ਚ ਇੰਨੀ ਕੁ ਚੀਨੀ ਆ। ਚੀਨੀ ਲੈ ਕੇ ਆਉਣ ਵਾਲੀ ਹੈ ਹੁਣ। ਖਾਲੀ ਕਰਤਾ ਵੱਡਾ ਡੱਬਾ। ਲਓ, ਇਹ ਦੋ ਮੈਂ ਡੱਬੇ ਵੀ ਲੈ ਕੇ ਆਉਣੇ ਚੀਨੀ ਪੱਤੀ ਵਾਲੀ, ਖਰਾਬ ਹੋਏ ਪਏ। ਗੈਸ ਆਪਣੀ ਚੱਲ ਰਹੀ ਹੈ ਫੁੱਲ। ਹੁਣ ਮੈਂ ਕਲਰ ਦੇਖਦੀ ਹਾਂ, ਜੇ ਮੈਨੂੰ ਕਲਰ ਮਿਲ ਗਿਆ ਨਾ ਉਹ ਮੈਂ ਵਿੱਚ ਐਡ ਕਰ ਦੇਣਾ ਇਹਦੇ, ਫਿਰ ਵਧੀਆ ਲੱਗਦੇ ਪੀਲੇ ਜਿਹੇ ਚਾਵਲ। ਪੀਲੇ ਚਾਵਲ ਬਣਾਵਾਂਗੇ ਅੱਜ ਆਪਾਂ, ਫੇਰ ਹੀ ਦੇਖਣ ਨੂੰ ਲੱਗਦਾ ਕਿ ਇਹ ਮਿੱਠੇ ਚਾਵਲ ਹੈ ਨਾ। ਜੇ ਆਪਾਂ ਰੰਗ ਨਹੀਂ ਨਾ ਪਾਉਂਦੇ ਤੇ ਲੱਗਦਾ ਹੀ ਨਹੀਂ ਹੈ ਵੀ ਇਹ ਮਿੱਠੇ ਚਾਵਲ ਹੈ, ਫੀਲ ਨਹੀਂ ਆਉਂਦੀ। ਥੋੜਾ ਹੋਊਗਾ। ਲਓ ਲਓ ਜੀ, ਬਸ ਹੋਰ ਨਹੀਂ ਪਾਉਂਦੇ ਆਪਾਂ, ਬਹੁਤ ਹੋ ਗਿਆ ਜਿੰਨਾ ਵੀ ਹੋ ਗਿਆ ਕਾਫੀ ਹੈ।
ਇਹ ਆਪਣੀਆਂ ਦਾਖਾਂ। ਲਓ ਜੀ, ਇਹਨੂੰ ਆਪਾਂ ਥੋੜਾ ਜਿਹਾ ਹੁਣ ਉਬਾਲਾ ਆਉਣ ਦੇਵਾਂਗੇ, ਉਸ ਤੋਂ ਬਾਅਦ ਕਰ ਦਾਂਗੇ ਸਿਮ ਤੇ, ਬਣ ਜਾਣਗੇ। ਫਿਰ ਆਪਾਂ ਛੋਟੀ ਗੈਸ ਤੇ ਰੱਖ ਦਾਂਗੇ ਸਿਮ ਤੇ ਕਰਕੇ। ਲੈ ਮੈਨੂੰ ਫੜਾ ਦੇ। ਹੈਲੋ, ਹੁਣ ਮੈਂ ਇਹਨਾਂ ਨੂੰ ਰੱਖ ਦੂੰਗੀ ਸਿਮ ਤੇ, ਠੀਕ ਹੈ?
ਹਾਂ।
ਚਾਵਲਾਂ ਨੂੰ ਢੱਕ ਕੇ ਤੇ ਥੋੜੀ ਦੇਰ ਨੂੰ ਦਸਾਂ ਕੁ ਮਿੰਟਾਂ ਨੂੰ ਚੈੱਕ ਕਰ ਲਈ ਬਸ, ਇਹ ਨਾ ਹੋਵੇ ਕਿਤੇ ਮੈਂ ਵੀ ਨਾ ਦੇਖਾਂ, ਤੂੰ ਵੀ ਨਾ ਦੇਖੇ ਤੇ ਹੋ ਜੇ ਕੁੰਡਾ ਚਾਵਲਾਂ ਦਾ। ਲਓ ਜੀ, ਆਪਾਂ ਇੱਕ ਵਾਰੀ ਇਹਨੂੰ ਰੇਜੇ ਪਾਤਾ। ਮੇਰਾ ਫੋਨ ਵੀ ਵੱਜ ਗਿਆ ਸੰਦੀਪ, ਮੇਰਾ ਫੋਨ ਵੀ ਵੱਜ ਗਿਆ, ਦੇਖ ਲਾ। ਫੋਨ ਨਾਲ ਨਾਲ ਹੀ ਰਹਿੰਦੇ ਆ। ਤੁਸੀਂ ਸਾਰੀਆਂ ਭੈਣਾਂ ਦੱਸੋ ਕਿ ਨਵੇਂ ਸਾਲ ਤੇ ਤੁਸੀਂ ਕੀ ਮਿੱਠਾ ਬਣਾਇਆ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨਾ ਕਿੰਨਾ ਨੇ ਕੀ ਬਣਾਇਆ, ਠੀਕ ਹੈ? ਲਓ ਜੀ, ਆਪਾਂ ਨੂੰ ਉਬਾਲਾ ਆ ਗਿਆ ਸੀ ਚਾਵਲਾਂ ਨੂੰ ਤੇ ਹੁਣ ਆਪਾਂ ਰੱਖਦੇ ਆ ਇੱਧਰ ਸਿਮ ਗੈਸ ਤੇ। ਤੇ ਛੋਟੀ ਗੈਸ ਹੈ ਜਿਹੜੀ ਤਿੰਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਛੋਟੀ ਸੀ, ਉਹਦੇ ਤੇ ਮੈਂ ਸਿਮ ਤੇ ਰੱਖਤੇ। ਹੁਣ ਆਪਾਂ ਇਹਨਾਂ ਦੀ ਕਰਦੇ ਹਾਂ ਵੇਟ, ਬੰਨ ਦਿੰਦੇ ਹਾਂ ਤੇ ਫਿਰ ਬਾਅਦ ਚ ਦਿਖਾਵਾਂਗੇ, ਨਾਲੇ ਖਾਵਾਂਗੇ ਨਾਲੇ ਤੁਹਾਨੂੰ ਖਵਾਵਾਂਗੇ। ਚਲੋ ਠੀਕ ਹੈ, ਫਿਰ ਮਿਲਦੇ ਹਾਂ ਆਪਾਂ ਦੁਬਾਰਾ ਦਸ ਮਿੰਟ ਬਾਅਦ। ਗਾਜਰ ਮਟਰਾਂ ਦੀ ਸਬਜ਼ੀ ਪਾਪਾ ਜੀ ਨੂੰ ਵੀ ਬੜੀ ਪਸੰਦ ਸੀ ਤੇ ਮੈਨੂੰ ਵੀ ਬਹੁਤ ਜ਼ਿਆਦਾ ਪਸੰਦ ਹੈ। ਤੇ ਆਪਾਂ ਪੂਰੇ ਸੀਜ਼ਨ 'ਚ ਹਜੇ ਤੱਕ ਗਾਜਰ ਮਟਰ ਨਹੀਂ ਬਣਾਏ ਹਨਾ,
ਆਪਾਂ ਤਾਂ ਹੋਰ ਹੀ ਆਲੂ।
ਜਾਂ ਆਲੂ ਮਟਰ ਜਾਂ ਆਲੂ ਗਾਜਰ। ਹੁਣ ਆਪਾਂ ਗਾਜਰ ਮਟਰ ਬਣਾਵਾਂਗੇ, ਲੈ ਕੇ ਆਉਣੇ ਆ ਮਟਰ ਵੀ ਗਾਜਰ ਵੀ।
ਸਬਜ਼ੀਆਂ ਖਤਮ ਹੀ ਆ ਮੈਨੂੰ ਲੱਗਦਾ।
ਖਤਮ ਹੈ।
ਬਸ ਆਹੀ ਸੀ ਕੱਲੀਆਂ ਗਾਜਰਾਂ ਤੇ ਟਮਾਟਰ ਪਏ ਆ।
ਅੱਜ ਮੈਂ ਬੀਬੀ ਨਾਲ ਜਾਣਾ ਹੈ, ਮੈਂ ਜਾਣਾ ਹੈਗਾ ਬੀਬੀ ਨਾਲ ਡਾਕਟਰ ਦੇ, ਦੰਦਾਂ ਵਾਲੇ ਡਾਕਟਰ ਦੇ। ਉਦੋਂ ਅਸੀਂ ਸਬਜ਼ੀ ਵੀ ਲੈ ਕੇ ਆਵਾਂਗੇ ਚਾਰ ਵਜੇ, ਨਾਲ ਤੈਨੂੰ ਚੜਾ ਦਾਂਗੇ ਉੱਥੇ, ਠੀਕ ਹੈ?
ਹਾਂਜੀ।
ਚਾਰ ਵਜੇ ਤੇ ਨਾਲੇ ਕੰਮ ਕਰ ਆਵਾਂਗੇ। ਪਾਣੀ ਨਹੀਂ ਪੀਤਾ ਜਾਂਦਾ, ਪਾਣੀ ਹੁਣ ਗਰਮ ਕਰਕੇ ਸਿਰਹਾਣੇ ਰੱਖਦੀ ਹਾਂ ਤਾਂ ਪੀਤਾ ਜਾਊਗਾ।
ਹਾਂਜੀ, ਵੈਸੇ ਵੀ ਤੇ ਘੱਟ ਲੱਗਦੀ ਆ।
ਤੇ ਇਹ ਤਾਂ ਲੱਗਦੀ ਨਹੀਂ, ਪਰ ਪੀਣਾ ਤਾਂ ਪਊਗਾ ਨਾ ਪਾਣੀ। ਪਾਣੀ ਨਹੀਂ ਪੀਤਾ ਜਾ ਰਿਹਾ ਸਗੋਂ।
ਚਲੋ ਕੇਰਾਂ ਇੰਨਾ ਪਾ ਲੈਣੀ। ਸਗੋਂ ਜਦੋਂ ਸਕੂਲ ਜਾਈਦਾ ਨਾ, ਉੱਥੇ ਪਾਣੀ ਪੀਤਾ ਜਾਂਦਾ।
ਹਾਂਜੀ।
ਲੈ ਜਾਂਦੀ ਆ ਤੇ ਬਹਾਨੇ ਨਾਲ ਉੱਥੇ ਵਿਹਲੀਆਂ ਪੀ ਜਾਂਦੀਆਂ। ਵਿਹਲੀਆਂ ਤਾਂ ਨਹੀਂ ਹੈਗੀਆਂ ਫਿਰ, ਕੰਮ ਤਾਂ ਕਰਦੇ ਆ। ਚੱਲ ਫੇਰ ਵੀ ਨਾ ਵਿੱਚ ਦੀ ਜਦੋਂ ਪੀਰੀਅਡ ਫ੍ਰੀ ਹੁੰਦਾ ਬੰਦਾ ਉਦੋਂ ਪਾਣੀ ਪੀ ਲੈਂਦਾ ਤੇ ਜਾਣ ਸਾਰ ਇੱਕ ਵਾਰੀ ਪਾਣੀ ਪੀ ਲਈਦਾ।
ਹਾਂ।
ਇੱਕ ਪੀਰੀਅਡ ਲਾਇਆ, ਫਿਰ ਫ੍ਰੀ ਹੋ ਗਿਆ, ਫਿਰ ਪੀ ਲਿਆ, ਫਿਰ ਦੋ ਲਾਏ, ਫਿਰ ਪੀ ਲਿਆ, ਹਨਾ, ਐਂ ਕਰਦੇ ਕਰਦੇ ਵਾਹਵਾ ਪੀਤਾ ਜਾਂਦਾ ਪਾਣੀ।
ਹਾਂ।
ਜਦੋਂ ਛੁੱਟੀ ਹੁੰਦੀ ਹੈ ਘਰੇ ਤਾਂ ਪਾਣੀ ਨਹੀਂ ਪੀਤਾ ਜਾਂਦਾ, ਬਹੁਤ ਔਖਾ ਹੈ।
ਮੈਂ ਨੀ ਰੋਟੀ ਨੀ ਖਾਧੀ ਜਾਂਦੀ।
ਹੁਣ ਮੈਂ ਤਾਂ ਹੁਣ ਸਰਾਣੇ ਰੱਖਣ ਲੱਗੀ ਹਾਂ ਗਰਮ ਕਰਕੇ, ਮੈਂ ਕਿਹਾ ਚੱਲ ਹੁਣ ਪੀ ਲੂੰਗੀ।
ਮੈਂ ਜਿੱਦਣ ਛੁੱਟੀ ਮਾਰ ਲਾ, ਰੋਟੀ ਬਾਰਾਂ ਵਜੇ ਖਾਣੀ, ਉਹ ਵੀ ਕਰ ਲਾ, ਉਹ ਵੀ ਕਰ ਲਾ।
ਹਾਂ, ਇਹ ਉਹ ਰੂਟੀਨ ਜਿਹਾ ਬਣਿਆ ਹੁੰਦਾ ਆਪਣਾ ਇੱਕ, ਫਿਰ ਉਹ ਰੂਟੀਨ ਜਦੋਂ ਅਪਸੈਟ ਹੋ ਜਾਂਦਾ ਸਾਰਾ ਕੁਝ ਖਾਣ ਪੀਣ, ਤੁਸੀਂ ਕਿਤੇ ਰਿਸ਼ਤੇਦਾਰੀ 'ਚ ਚਲੇ ਜਾਓ, ਉੱਥੇ ਤੁਹਾਡਾ ਖਾਣ ਪੀਣ ਅਪਸੈਟ ਹੋ ਜਾਂਦਾ ਹੈ ਤੇ ਨਹਾਉਣ ਧੋਣ ਅਪਸੈਟ ਹੋ ਜਾਂਦਾ।
ਹਾਂ। ਹਾਂ।
ਤੁਸੀਂ ਆਪਦੇ ਘਰੇ ਤੁਹਾਡਾ ਇੱਕ ਰੂਟੀਨ ਚੱਲ ਰਿਹਾ ਹੁੰਦਾ, ਤੇ ਇਸੇ ਤਰ੍ਹਾਂ ਸਾਡਾ ਡਿਊਟੀ ਨਾਲ ਚੱਲਦਾ ਹੁੰਦਾ ਰੂਟੀਨ।
ਹਾਂ।
ਡਿਊਟੀ ਤੇ ਅਸੀਂ ਸਵੇਰੇ ਸਦਿਆਂ ਤਿਆਰ ਹੋ ਕੇ ਉੱਠ ਜਾਣਾ, ਉੱਥੇ ਆਪਦਾ ਜੋ ਵੀ ਲੈ ਕੇ ਜਾਣਾ ਉਸ ਹਿਸਾਬ ਦੇ ਨਾਲ ਖਾਧਾ ਪੀਤਾ ਜਾਂਦਾ।
ਹਾਂ।
ਘਰੇ ਤਾਂ ਸਾਰਾ ਕੁਝ ਲੇਟ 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 ਹੀ ਆ। ਹਜੇ ਤਾਂ ਇਹ 'ਚ ਪਾਣੀ ਪਿਆ ਵਾਹ ਵਾਹ, ਤੇ ਚੰਗੀ ਤਰ੍ਹਾਂ ਬਣ ਜਾਣਗੇ, ਕਿਉਂਕਿ ਕੱਚੇ ਰਹਿ ਜਾਂਦੇ ਜੇ ਥੋੜਾ ਜਿਹਾ ਪਾਣੀ ਘੱਟ ਜੇ ਤਾਂ।
ਹਾਂਜੀ।
ਤੇ ਹਜੇ ਨਹੀਂ ਦੇਖਣ ਦੀ ਲੋੜ ਇਹਨਾਂ ਨੂੰ, ਠਹਿਰ ਕੇ ਦੇਖਦੇ ਆ। ਪਾਣੀ ਪੀ ਲਾ ਹੁਣ ਮੈਂ। ਲਓ ਜੀ, ਆਪਣੇ ਚਾਵਲ ਦੇਖਦੇ ਹਾਂ, ਚੈੱਕ ਕਰਦੇ ਹਾਂ। ਤਾਂ ਵੀਹ ਮਿੰਟ ਹੋ ਗਏ ਪਿਆਂ ਨੂੰ। ਲਓ ਜੀ, ਇਹਨਾਂ ਦੇ ਵਿੱਚ ਇਦਾਂ ਮੋਰੀਆਂ ਮੋਰੀਆਂ ਜਿਹੀਆਂ ਬਣ ਗਈਆਂ ਤੇ ਸਾਰੇ ਜਿਹੜੇ ਕਾਜੂ ਬਦਾਮ ਸੀਗੇ ਉਹ ਆਪਣੇ ਇੱਕ ਸਾਈਡ ਨੂੰ ਹੋ ਗਏ ਨੇ, ਤੇ ਚਾਵਲ ਆਪਣੇ ਬਣ ਕੇ ਬਿਲਕੁਲ ਰੈਡੀ ਨੇ। ਤੇ ਗੈਸ ਆਪਾਂ ਕਰ ਦਿੰਨੇ ਆ ਹੁਣ ਬੰਦ, ਤੇ ਥੋੜੀ ਦੇਰ ਪੰਜ ਸੱਤ ਮਿੰਟਾਂ ਲਈ ਇਹਨੂੰ ਇਸ ਤਰ੍ਹਾਂ ਹੀ ਪਏ ਰਹਿਣ ਦਿਆਂਗੇ, ਠੀਕ ਹੈ। ਤੇ ਜੇ ਹੁਣ ਇਹਦੇ ਤੇ ਆਪਾਂ ਥੋੜਾ ਜਿਹਾ ਉਹ ਰੱਖ ਦਈਏ ਪੋਣਾ ਵਗੈਰਾ ਲਾ ਕੇ, ਤੇ ਫਿਰ ਇਹ ਹੋਰ ਵੀ ਜ਼ਿਆਦਾ ਅੱਛੇ ਰਹਿੰਦੇ ਆ, ਕਿਉਂਕਿ ਫਿਰ ਸਿੱਲ ਆ ਜਿਹੜੀ ਉਹ ਬਣੀ ਰਹਿੰਦੀ ਹੈ, ਡਰਾਈ ਨਹੀਂ ਹੁੰਦੇ ਚਾਵਲ। ਤੇ ਹੁਣ ਆਪਾਂ ਲਾ ਕੇ ਰੱਖਦੇ ਆ ਇਹਦੇ ਤੇ ਪੋਣਾ। ਲਿਆ ਸੰਦੀਪ, ਇੱਕ ਪੋਣਾ ਦੇ ਦੇ ਕਰਾਂ ਹੁਣ ਮੈਨੂੰ। ਉਹ ਪੋਣਾ ਦੇਈ ਇੱਥੋਂ। ਲਓ ਜੀ, ਆਪਾਂ ਹੁਣ ਇਹ ਪੋਣਾ ਜਿਹੜਾ ਇਹ ਇਹਦੇ ਤੇ ਲਾ ਕੇ ਇਹਨੂੰ ਪੰਜ ਸੱਤ ਮਿੰਟ ਇਦਾਂ ਹੀ ਪਿਆ ਰਹਿਣ ਦਿਆਂਗੇ। ਲਓ ਬਸ ਹੁਣ ਇਹਦੀ ਸਿੱਲ ਆ ਜਿਹੜੀ ਉਹ ਬਣੀ ਰਹੂਗੀ। ਪੰਜ ਸੱਤ ਮਿੰਟਾਂ ਨੂੰ ਚਾਵਲ ਆ ਜਿਹੜੇ ਆਪਾਂ ਕੱਢ ਲਾਂਗੇ ਇਹਦੇ ਵਿੱਚੋਂ, ਤੇ ਫਿਰ ਖਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਲਿਆ ਦਿਖਾ ਇੱਧਰ। ਲਓ ਜੀ, ਆ ਗਏ ਆਪਣੇ ਚਾਵਲ। ਮੈਂ ਇੰਨਾ ਡਰਾਈ ਫਰੂਟ ਪਾਇਆ ਸੀ, ਮੈਨੂੰ ਦਿਖਦਾ ਘੱਟ ਹੈ।
ਬਹੁਤ।
ਮਿਕਸ ਕਰ ਲਿਆ ਸੀ।
ਹਾਂਜੀ।
ਲਓ ਜੀ, ਆਪਣੇ ਆ ਗਏ ਚਾਵਲ ਵਿਦ ਡਰਾਈ ਫਰੂਟ। ਲਓ ਜੀ, ਨਵੇਂ ਸਾਲ ਤੇ ਆਪਾਂ ਰਜਾਈ 'ਚ ਬੈਠ ਕੇ ਹੁਣ ਖਾਂਦੇ ਹਾਂ ਚਾਵਲ। ਬੜੇ ਖੂਬਸੂਰਤ ਚਾਵਲ ਬਣੇ ਆ, ਬਹੁਤ ਹੀ ਸੋਹਣੇ ਬਣੇ ਨੇ, ਖਿਲਰੇ ਖਿਲਰੇ ਬਿਲਕੁਲ। ਤੇ ਭਰ ਭਰ ਕੇ ਆਪਾਂ ਡਰਾਈ ਫਰੂਟ ਪਾਇਆ ਇਹਦੇ ਵਿੱਚ ਤੇ ਯੈਲੋ ਕਲਰ ਵੀ ਪਾਇਆ। ਤੇ ਹੁਣ ਆਪਾਂ ਖਾਵਾਂਗੇ। ਐਨਕ ਲਾਉਣੀ ਪਊਗੀ ਕਿਉਂਕਿ ਨਾ ਜਿਹੜਾ ਧੂੰਆਂ ਜਿਹਾ ਸਾਰਾ ਐਨਕ ਤੇ ਜੰਮ ਜਾਂਦਾ, ਇਸ ਕਰਕੇ ਆਪਾਂ ਐਨਕ ਉਤਾਰਤੀ ਹੈ। ਲਓ ਜੀ, ਤੁਸੀਂ ਵੀ ਖਾਓ ਚਾਵਲ ਤੇ ਅਸੀਂ ਵੀ ਖਾਂਦੇ ਹਾਂ। ਤੇ ਆ ਦੇਖੋ ਧੂੰਆਂ ਧੂੰਆਂ ਨਿਕਲ ਰਿਹਾ, ਬਹੁਤ ਜ਼ਿਆਦਾ ਗਰਮ ਹੈ। ਗਰਮ ਚੀਜ਼ ਹੀ ਚੰਗੀ ਲੱਗਦੀ ਹੈ ਸਰਦੀ 'ਚ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਹੋਰ ਵਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।